ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਜੀ ਬਹੁਤ ਹੀ ਪਿਆਰੇ ਪਿਆਰੇ ਰੰਗਾਂ ਦੇ ਵਿੱਚ cord set. ਸੋ ਵੀਡੀਓ ਨੂੰ ਕਿਰਪਾ ਕਰਕੇ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖੋ, ਬਿਲਕੁਲ ਵੀ ਵੀਡੀਓ ਨੂੰ ਸਕਿਪ ਨਾ ਕਰਿਓ। ਆਓ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਪਹਿਲਾ ਕਲਰ। ਇਹ ਦੇਖੋ, ਨਿਓਨ ਸ਼ੇਡ ਦੇ ਵਿੱਚ cord set ਹੈ ਔਰ ਦੇਖੋ ਗਲੇ ਦੇ ਉੱਪਰ ਵੀ ਬਟਨ ਲੱਗੇ ਹੋਏ ਆ। ਇਹ ਦੇਖੋ, ਬਾਜੂ ਵੀ ਬਹੁਤ ਹੀ ਪਿਆਰੀਆਂ ਬਣੀਆਂ ਹੋਈਆਂ ਆ। ਇਹ ਦੇਖੋ, ਪਿੱਛੇ ਵੱਦਰਾਂ ਵੀ ਲੱਗੀਆਂ ਹੋਈਆਂ ਆ। ਇਹਨਾਂ ਤੁਸੀਂ ਇਹਨੂੰ ਟਾਈਟ ਵੀ ਕਰ ਸਕਦੇ ਹੋ ਆਪਣੇ ਸਾਈਜ਼ ਦੇ ਅਕੋਰਡਿੰਗ। ਇਹ ਦੇਖੋ, ਪ੍ਰਿੰਟ ਦੇਖੋ ਤੁਸੀਂ ਕਿੰਨਾ ਪਿਆਰਾ ਹੈ। ਇਹ ਪਿਓਰ ਕਾਟਨ ਦੇ ਵਿੱਚ ਹੈ ਜੀ cord set. ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ। ਇਹ ਪੂਰੇ ਇਹਦੇ ਉੱਪਰ ਜਿਹੜੇ ਹੈ ਬਟਨ ਲੱਗੇ ਹੋਏ ਆ। ਡਿਜ਼ਾਈਨ ਤੁਸੀਂ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਇਹਦੇ ਨਾਲ ਹੈ ਜੀ, ਇਹ ਰਹੇਗਾ ਜੀ cord set ਦਾ ਜਿਹੜਾ ਹੈ ਪਜਾਮਾ, ਇਸ ਤਰ੍ਹਾਂ ਦਾ ਰਹੇਗਾ। ਔਰ ਦੇਖੋ, ਮਿਆਨੀ ਪਈ ਹੋਈ ਹੈ ਵਿੱਚ ਔਰ ਪ੍ਰੋਪਰ ਜਿਹੜੀ ਹੈ ਇਹਦੀ ਲੈਂਥ ਹੈ। ਇਲਾਸਟਿਕ ਵੀ ਦੇਖੋ ਤੁਸੀਂ ਪਈ ਹੋਈ ਆ। ਬਹੁਤ ਹੀ ਪਿਆਰੇ ਜਿਹੇ ਕਲਰਾਂ ਦੇ ਵਿੱਚ ਜਿਹੜੇ ਆ cord set ਤੁਹਾਨੂੰ ਮਿਲਣਗੇ। ਤੁਸੀਂ ਨਿਓਨ ਸ਼ੇਡ ਦੇਖੋ ਕਿੰਨੀ ਪਿਆਰੀ ਲੱਗ ਰਹੀ ਆ। ਔਰ ਇਹ ਦਿਖਾਉਂਦੇ ਆ ਜੀ ਤੁਹਾਨੂੰ ਅਸੀਂ ਇਹਨਾਂ ਦੇ ਹੋਰ ਕਲਰ। ਇਹ ਦੇਖੋ, ਪੀਚ ਸ਼ੇਡ ਦੇ ਵਿੱਚ ਔਰ ਇਹ ਹੈਗਾ ਆ ਲਾਈਟ ਬਲੂ ਸ਼ੇਡ ਦੇ ਵਿੱਚ ਵੀ ਤੁਹਾਨੂੰ ਜਿਹੜੇ ਆ cord set ਮਿਲ ਜਾਣਗੇ। ਅੱਗੇ ਤੁਹਾਨੂੰ ਦਿਖਾਉਂਦੇ ਆ ਜੀ ਇੱਕ ਹੋਰ ਡਿਜ਼ਾਈਨ, ਉਹ ਵੀ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਵਾਈਟ ਬੇਸ ਹੈ ਔਰ ਬਲੂ ਸ਼ੇਡ ਦਾ ਹੈ ਜੀ ਇਹ cord set. ਇਹ ਦੇਖੋ ਤੁਸੀਂ, ਕਲਰ ਵੀ ਬਹੁਤ ਹੀ ਪਿਆਰੇ ਹਨ ਇਹਨਾਂ ਦੇ ਵਿੱਚ। ਔਰ ਤੁਹਾਨੂੰ ਇੱਕ ਗੱਲ ਦੱਸ ਦਈਏ, ਸਕਰੀਨ ਦੇ ਉੱਪਰ ਸਾਡਾ ਜਿਹੜਾ ਨੰਬਰ ਹੈ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਕਰ ਸਕਦੇ ਹੋ। ਤੁਸੀਂ ਬਟਨ ਦੇਖੋ ਕਿੰਨੇ ਪਿਆਰੇ ਲੱਗੇ ਹੋਏ ਨੇ cord set ਤੇ, ਬਹੁਤ ਹੀ ਪਿਆਰਾ ਜਿਹਾ ਹੈ। ਔਰ ਜਿਹੜਾ ਕੱਪੜਾ ਹੈ ਉਹ ਵੀ ਬਹੁਤ ਹੀ ਜ਼ਿਆਦਾ ਸੌਫਟ ਹੈ। ਔਰ ਇਹ ਰਹੇਗਾ ਜੀ ਨਾਲ ਇਹਦੇ cord set ਤੇ ਪਜਾਮਾ। ਪਜਾਮਾ ਵੀ ਜੀ ਪੂਰਾ ਪ੍ਰੋਪਰ ਲੈਂਥ ਦਾ ਹੈ ਔਰ ਮਿਆਨੀ ਪਜਾਮੇ ਦੇ ਵਿੱਚ ਪਈ ਹੋਈ ਆ, ਕੋਈ ਵੀ ਇਹਦੀ ਪ੍ਰੋਬਲਮ ਕ੍ਰੀਏਟ ਨਹੀਂ ਹੋਊਗੀ। ਦੇਖੋ ਤੁਸੀਂ, ਪੂਰਾ ਖੁੱਲ੍ਹਾ ਡੁੱਲਾ ਪਜਾਮਾ ਰਹੇਗਾ। ਤੁਸੀਂ ਦੇਖੋ ਕਲਰ ਕਿੰਨਾ ਪਿਆਰਾ ਲੱਗ ਰਿਹਾ ਹੈ। ਇਹਦੇ ਵਿੱਚ ਹੀ ਤੁਹਾਨੂੰ ਅਸੀਂ ਦਿਖਾਵਾਂਗੇ ਜੀ ਹੋਰ ਕਲਰ। ਇਹ ਦੇਖੋ, ਯੈਲੋ ਸ਼ੇਡ ਹੈ ਔਰ ਸੀ ਗ੍ਰੀਨ ਸ਼ੇਡ ਵੀ ਹੈ।
ਇਸ ਤਰ੍ਹਾਂ ਦੇਖੋ, ਇਹ ਪਹਿਲਾਂ ਪਿੰਕ ਸ਼ੇਡ ਦੇ ਵਿੱਚ ਦੇਖੋ ਤੁਸੀਂ, ਕਿੰਨਾ ਪਿਆਰਾ ਲੱਗ ਰਿਹਾ ਹੈ। ਇਹ ਹੈ ਸੀ ਗ੍ਰੀਨ ਸ਼ੇਡ। ਇਹ ਸਾਈਜ਼ ਜੀ XXL ਦੇ ਵਿੱਚ ਆਉਣਗੇ ਇਹ ਸਾਰੇ ਕਲਰ। ਇਹ ਦੇਖੋ ਯੈਲੋ ਸ਼ੇਡ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।